ਸਤਿ ਸ਼੍ਰੀ ਅਕਾਲ ਜੀ। ਇੱਕੀ ਜੂਨ ਨੂੰ ਅੰਤਰਰਾਸ਼ਟਰੀ ਯੋਗ ਦਿਵਸ ਦੋ ਹਜ਼ਾਰ ਪੱਚੀ ਤੇ ਹਜ਼ਾਰਾਂ ਭਾਗੀਦਾਰਾਂ ਨੇ ਪ੍ਰਸਿੱਧ ਇਤਿਹਾਸਕ ਸਥਾਨਾਂ ਤੇ ਯੋਗ ਅਭਿਆਸ ਕੀਤਾ। ਭਾਰਤੀ ਪੁਰਾਤੱਤਵ ਸਰਵੇਖਣ ਦੇ ਆਯੁਸ਼ ਮੰਤਰਾਲੇ ਦੇ ਸਹਿਯੋਗ ਨਾਲ ਸਿਹਤ ਅਤੇ ਵਾਤਾਵਰਣ ਚੇਤਨਾ ਵਾਲੇ ਯੋਗ ਸੈਸ਼ਨਾਂ ਦੀ ਮੇਜ਼ਬਾਨੀ ਕੀਤੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਿਸ਼ਾਖਾਪਟਨਮ ਤੋਂ ਗਿਆਰ੍ਹਵੇਂ ਅੰਤਰਰਾਸ਼ਟਰੀ ਯੋਗ ਦਿਵਸ ਦੇ ਰਾਸ਼ਟਰੀ ਜਸ਼ਨ ਦੀ ਅਗਵਾਈ ਕੀਤੀ, ਜਿਸ ਵਿੱਚ ਤਿੰਨ ਲੱਖ ਤੋਂ ਵੱਧ ਭਾਗੀਦਾਰ ਸ਼ਾਮਲ ਹੋਏ। ਇਸ ਸਾਲ ਦੇ ਇੱਕ ਧਰਤੀ ਇੱਕ ਸਿਹਤ ਲਈ ਯੋਗ ਦੇ ਥੀਮ ਦੇ ਅਨੁਸਾਰ ਇਸ ਸ਼ਾਨਦਾਰ ਯੋਗਾ ਉਤਸਵ ਦਾ ਉਦੇਸ਼ ਭਾਰਤ ਦੀ ਸੱਭਿਆਚਾਰਕ ਵਿਰਾਸਤ ਅਤੇ ਪ੍ਰਾਚੀਨ ਤੰਦਰੁਸਤੀ ਅਭਿਆਸਾਂ ਵਿਚਕਾਰ ਸਦੀਵੀ ਸਬੰਧ ਨੂੰ ਉਤਸ਼ਾਹਿਤ ਕਰਨਾ ਰਿਹਾ। ਹਜ਼ਾਰਾਂ ਭਾਗੀਦਾਰਾਂ ਨੇ ਦਿੱਲੀ ਵਿੱਚ ਪੁਰਾਣਾ ਕਿਲ੍ਹਾ, ਕਰਨਾਟਕ ਵਿੱਚ ਗੋਲ ਗੁੰਬਜ਼, ਉਦੀ ਉੜੀਸਾ ਵਿੱਚ ਕੋਣਾਰਕ ਸੂਰਜ ਮੰਦਿਰ, ਰਾਜਸਥਾਨ ਵਿੱਚ ਚਿੱਤੌੜਗੜ੍ਹ ਕਿਲ੍ਹਾ, ਮਹਾਰਾਸ਼ਟਰ ਵਿੱਚ ਐਲੀਫੈਂਟਾ ਦੀਆਂ ਗੁਫਾਵਾਂ ਸਮੇਤ ਪ੍ਰਸਿੱਧ ਇਤਿਹਾਸਕ ਸਥਾਨਾਂ ਤੇ ਯੋਗਾ ਅਭਿਆਸ ਕੀਤੇ। ਇਸ ਦਿਨ ਭਾਰਤ ਦੇ ਸਾਰੇ ਪੁਰਾਤੱਤਵ ਸਰਵੇਖਣ ਸਮਾਰਕਾਂ ਵਿੱਚ ਦਾਖਲਾ ਜਨਤਾ ਲਈ ਮੁਫਤ ਰਿਹਾ। ਧੰਨਵਾਦ।